ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਪ੍ਰਿੰਟਡ ਸੂਟ ਰੈਡੀ ਕੀਤਾ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਸੂਟ ਰੈਡੀ ਹੈਗਾ। ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਜੀ ਸੂਟ ਰੈਡੀ ਕੀਤਾ ਹੈਗਾ। ਕਿੰਨਾ ਮਰਜ਼ੀ ਮਹਿੰਗਾ ਆਊਟਫਿਟ ਪਾ ਲਈਏ ਜੀ, ਪਰ ਜਿੰਨੀ ਸੋਹਣੀ ਤੇ ਸਰਦਾਰੀ ਲੁੱਕ ਸੂਟ ਦੀ ਹੁੰਦੀ ਹੈ, ਕਿਸੇ ਚੀਜ਼ ਦੀ ਨਹੀਂ ਹੁੰਦੀ। ਇਸ ਤਰ੍ਹਾਂ ਜੀ ਸਭ ਤੋਂ ਪਹਿਲਾਂ ਆਪਾਂ ਨੈਕ ਰੈਡੀ ਕਰਾਂਗੇ ਪੇਪਰ ਪੇਸਟਿੰਗ ਦੇ ਨਾਲ, ਕਿਉਂਕਿ ਮੇਰੀਆਂ ਭੈਣਾਂ ਨੇ ਕਿਹਾ ਸੀ ਵੀ ਨੈਕ ਕਿੱਦਾਂ ਕੱਟ ਕਰਦੇ ਹੋ ਤੁਸੀਂ, ਪਲੀਜ਼ ਦਿਖਾਇਆ ਕਰੋ। ਆ ਦੇਖੋ ਜੀ, ਢਾਈ ਇੰਚ ਆਪਾਂ ਨੈਕ ਦੀ ਚੌੜਾਈ ਲੈਣੀ ਹੈਗੀ ਇਸ ਤਰ੍ਹਾਂ। ਛੇ ਇੰਚ ਆਪਾਂ ਨੀਚੇ ਨੂੰ ਲਿਆ ਹੈਗਾ। ਉਸ ਤੋਂ ਬਾਅਦ ਜੀ ਆਪਾਂ ਉਹਨੂੰ ਮਤਲਬ ਕਿ ਐਸ ਸ਼ੇਪ 'ਚ ਰੈਡੀ ਕਰ ਲੈਣਾ ਗਾ। ਦੋ ਇੰਚ ਆਪਾਂ ਨੀਚੇ ਤੇ ਨੀਚੇ ਮਾਰਕ ਕਰ ਲੈਣਾ ਗਾ ਨੀਚੇ ਨੂੰ, ਤੇ ਇੱਕ ਇੰਚ ਇੱਧਰ ਇਸ ਦੀ ਚੌੜਾਈ ਰੱਖਣੀ ਹੈਗੀ। ਇੱਕ ਇੰਚ ਤੋਂ ਥੋੜ੍ਹਾ ਜਿਹਾ ਜ਼ਿਆਦਾ, ਸਵਾ ਲਾ ਲਓ, ਚਾਹੇ ਇੱਕ ਤੋਂ ਮਾੜਾ ਜਿਹਾ ਹਲਕਾ ਜਿਹਾ ਜ਼ਿਆਦਾ ਹੈਗਾ। ਨੀਚੇ ਵੀ ਬਾਕਸ ਬਣਾ ਲੈਣਾ ਗਾ ਤੇ ਉੱਪਰ ਵੀ ਇੱਦਾਂ ਬਾਕਸ। ਹੁਣ ਆਪਾਂ ਹੱਥ ਦੇ ਨਾਲ ਹਲਕੀ ਜਿਹੀ ਗੁਲਾਈ ਦੇ ਦੇਣੀ ਆ। ਜੇ ਤੁਹਾਤੋਂ ਹੱਥ ਨਾਲ ਗੁਲਾਈ ਨਹੀਂ ਆਉਂਦੀ, ਜਿਹੜੀ ਆਪਣੀ ਆਪਾਂ ਕਿਚਨ 'ਚ ਪਲੇਟਾਂ ਯੂਜ਼ ਕਰਦੇ ਆ ਨਾ, ਉਹ ਪਲੇਟ ਰੱਖ ਕੇ ਵੀ ਗੁਲਾਈ ਬਹੁਤ ਸੋਹਣੀ ਬਣ ਜਾਂਦੀ ਹੈਗੀ। ਜਾਂ ਫਿਰ ਬਾਜ਼ਾਰ 'ਚੋਂ ਸਾਂਚੇ ਮਿਲ ਜਾਂਦੇ ਨੇ ਗੁਲਾਈ ਦੇਣ ਵਾਸਤੇ, ਤੁਸੀਂ ਉਹ ਵੀ ਲਿਆ ਸਕਦੇ ਹੋ। ਜੇ ਉਹ ਨਹੀਂ ਹੈਗੇ, ਹੱਥ ਨਾਲ ਨਹੀਂ ਆਉਂਦੀ ਹੈਗੀ ਗੁਲਾਈ, ਤਾਂ ਜਿਹੜੀਆਂ ਘਰ 'ਚ ਆਪਣੇ ਨਾਰਮਲ ਪਲੇਟਾਂ ਹੁੰਦੀਆਂ ਨੇ ਕਿਚਨ 'ਚ, ਉਹ ਰੱਖ ਕੇ ਵੀ ਬਹੁਤ ਸੋਹਣੀ ਗੋਲ ਸ਼ੇਪ ਆ ਜਾਂਦੀ ਹੈਗੀ ਨੈਕ ਦੀ। ਨੀਚੇ ਵੀ ਆਪਾਂ ਇਸ ਤਰ੍ਹਾਂ ਹੀ ਜੀ ਗੁਲਾਈ ਦੇਣੀ ਹੈਗੀ। ਆਪਾਂ ਇਹ ਵਾਲੇ ਸੂਟ ਤੇ ਜਿਹੜਾ ਪਹਿਲਾਂ ਨੈਕ ਪਹਿਲੇ ਸੂਟ ਤੇ ਨੈਕ ਰੈਡੀ ਕੀਤਾ ਸੀ, ਤਕਰੀਬਨ ਉਹਦੇ ਵਾਂਗੂ ਹੀ ਆਗਾ। ਉਹ ਟਰਾਈਐਂਗਲ ਸ਼ੇਪ 'ਚ ਸੀਗਾ, ਇਹ ਗੋਲ ਆਗਾ। ਇਹ ਨੈਕ ਆਪਾਂ ਇਸ ਸੂਟ ਤੇ ਤਾਂ ਰੈਡੀ ਕੀਤਾ ਕਿਉਂਕਿ ਪਹਿਲਾਂ ਵਾਲੇ ਨੈ ਪਹਿਲਾਂ ਵਾਲੀ ਵੀਡੀਓ ਵਿੱਚ ਆਪਾਂ ਨੈਕ ਕਿੱਦਾਂ ਮਤਲਬ ਕਿ ਕਟਿੰਗ ਕੀਤਾ ਦਿਖਾਇਆ ਨਹੀਂ ਸੀਗਾ, ਤਾਂ ਕਿ ਤੁਹਾਨੂੰ ਸਮਝ ਆ ਜਾਵੇ ਵੀ ਇਹ ਕਿੱਦਾਂ ਰੈਡੀ ਕੀਤਾ ਗਾ। ਕਿਉਂਕਿ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਪਲੀਜ਼ ਤੁਸੀਂ ਨੈਕ ਦੀ ਕਟਿੰਗ ਦਿਖਾਇਆ ਕਰੋ। ਹੁਣ ਆਪਾਂ ਇਸ ਤੋਂ ਬਾਅਦ ਇਸ ਦੀ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈਗੀ। ਹੌਲੀ ਹੌਲੀ ਕਟਿੰਗ ਕਰਨੀ ਹੈ ਜੀ, ਜ਼ਿਆਦਾ ਕਾਹਲੀ ਨਹੀਂ ਕਰਨੀ ਹੈਗੀ। ਤੁਸੀਂ ਚਾਹੋ ਤਾਂ ਆਲੇ ਦੁਆਲੇ ਮਤਲਬ ਕਿ ਸੈਂਟਰ ਚੋਂ ਕਟਿੰਗ ਕਰ ਸਕਦੇ ਹੋ, ਆਲੇ ਦੁਆਲੇ ਕਟਿੰਗ ਨਹੀਂ ਕਰਨੀ, ਉਹਨੂੰ ਗੋਲ ਸ਼ੇਪ 'ਚ ਵੀ ਰੱਖ ਸਕਦੇ ਹੋਗੇ, ਉਹ ਤੁਹਾਡੀ ਮਰਜ਼ੀ ਆ। ਮੈਂ ਦੋਵੇਂ ਪਾਸੋਂ ਹੀ ਕਰ ਲੈਂਦੀ ਹੁੰਦੀ ਆ ਕਟਿੰਗ। ਸੈਂਟਰ 'ਚੋਂ ਤਾਂ ਦੇਖੋ ਜੀ ਕਟਿੰਗ ਡਿਜ਼ਾਈਨ ਬਣਾਉਣਾ ਆਪਣਾ ਜ਼ਰੂਰੀ ਹੈਗਾ। ਜਿਹੜੀ ਆਪਾਂ ਪਹਿਲਾਂ ਆਲੇ ਦੁਆਲੇ ਉਹ ਕਟਿੰਗ ਕੀਤੀ, ਉਹਨੂੰ ਆਪਾਂ ਇੱਦਾਂ ਗੋਲ ਵੀ ਰੱਖ ਸਕਦੇ ਹਾਂ, ਕਿਉਂਕਿ ਉਹਨੇ ਤਾਂ ਤਰਪਾਈ ਦੇ ਵਿੱਚ ਹੀ ਆ ਜਾਣਾ ਗਾ। ਆਪਾਂ ਦੋ ਨੈਕ ਰੈਡੀ ਕੀਤੇ ਸੀਗੇ, ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਇਕੱਠੇ ਦੋ ਨੈਕਾਂ ਦੀ ਕਟਿੰਗ ਕੀਤੀ ਹੈਗੀ। ਆ ਦੇਖੋ ਜੀ, ਕਿਉਂਕਿ ਆਪਾਂ ਇਸ ਤਰ੍ਹਾਂ ਦੇ ਦੋ ਸੂਟ ਰੈਡੀ ਕੀਤੇ ਨੇ। ਆਪਾਂ ਤੁਹਾਨੂੰ ਕਟਿੰਗ ਪਹਿਲਾਂ ਵੀਡੀਓ 'ਚ ਇੱਕ ਦੀ ਵੀ ਦਿਖਾਈ ਸੀ। ਆ ਦੇਖੋ ਜੀ, ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਅਲੱਗ ਕਰਕੇ ਦਿਖਾਉਣੇ ਆ ਵੀ ਆਪਾਂ ਕਿੱਦਾਂ ਦੋ ਨੈਕ ਰੈਡੀ ਕੀਤੇ ਨੇ। ਆ ਦੇਖ ਸਕਦੇ ਹੋ ਜੀ ਤੁਸੀਂ, ਆਪਣੇ ਦੋਵੇਂ ਨੈਕ ਰੈਡੀ ਨੇ।
ਇਸ ਤਰ੍ਹਾਂ ਜੀ ਹੁਣ ਆਪਾਂ ਇਸ ਨੂੰ ਪ੍ਰੈਸ ਦੀ ਹੈਲਪ ਦੇ ਨਾਲ ਕੱਪੜੇ ਦੇ ਉੱਪਰ ਪੇਸਟ ਕਰ ਲੈਣਾ ਗਾ। ਕੱਪੜੇ ਦੇ ਉੱਪਰ ਪੇਸਟ ਕਰਨ ਤੋਂ ਬਾਅਦ ਆਪਾਂ ਇਸ ਦੀ ਕਰ ਲੈਣੀ ਹੈਗੀ ਕਟਿੰਗ। ਹੁਣ ਆਪਾਂ ਐਸੇ ਕੱਪੜੇ ਦੇ ਵਿੱਚੋਂ ਹੀ ਆਪਾਂ ਪਿਛਲੇ ਬੈਕ ਨੈਕ ਦੀ ਰੇਵਲੀਰ ਕੱਟਾਂਗੇ। ਤੁਹਾਨੂੰ ਦੱਸਣ ਦੇ ਆ ਵੀ ਕਿੱਦਾਂ ਕਰਨੀ ਆ। ਆਹ ਵਾਲੇ ਕਾਰਨਰ ਤੋਂ ਉਹ ਵਾਲੇ ਕਾਰਨਰ ਤੱਕ ਦੋਵੇਂ ਕਾਰਨਰਾਂ ਨੂੰ ਫੋਲਡ ਕਰ ਲੈਣਾ ਗਾ। ਫੋਲਡ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਜੀ ਰੇਵਲੀਰ ਡਬਲ ਕਰਕੇ ਕੱਟ ਕਰ ਲੈਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਇਹ ਵਾਲੇ ਪੀਸ ਚੋਂ ਹੀ ਦੇਖੋ ਨੈਕ ਤੇ, ਅੱਗੇ ਵਾਲੇ ਨੈਕ ਤੇ ਵੀ ਕੱਪੜਾ ਯੂਜ਼ ਕਰ ਲਿਆ ਤੇ ਆਪਣੀ ਰੇਵਲੀਰ ਵੀ ਕੱਟ ਹੋ ਗਈ। ਆਹ ਲਓ ਜੀ, ਆਪਣੀ ਰੇਵਲੀਰ ਵੀ ਕੱਟੀ ਗਈ ਤੇ ਆਪਣਾ ਫਰੰਟ ਵਾਲਾ ਨੈਕ ਵੀ ਰੈਡੀ ਹੈਗਾ। ਹੁਣ ਆਪਾਂ ਜਿਹੜੇ ਮਤਲਬ ਕਿ ਕਟਿੰਗ ਵਾਲੀ ਵੀਡੀਓ ਵਿੱਚ ਤੁਹਾਨੂੰ ਦਿਖਾਇਆ ਸੀਗਾ ਵੀ ਆਪਾਂ ਲੈਸ ਲਾਉਣੀ ਆ, ਆਪਾਂ ਪ੍ਰੈਸ ਦੀ ਹੈਲਪ ਦੇ ਨਾਲ ਦੇਖੋ ਕਰੀਜ਼ ਬਣਾਈ ਹੋਈ ਹੈਗੀ ਵੀ ਜਿੱਥੇ ਜਿੱਥੇ ਲੈਸ ਲਗਾਉਣੀ ਹੈਗੀ। ਹੁਣ ਆਪਾਂ ਮਸ਼ੀਨ ਨਾਲ ਇਹਦੇ ਉੱਤੇ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਲੈਸ ਲਗਾਉਣ ਟਾਈਮ ਜ਼ਿਆਦਾ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਲੈਸ ਲਗਾਉਣੀ ਆ ਪਿਆਰ ਦੇ ਨਾਲ, ਤਾਂ ਕਿ ਜਦੋਂ ਲੈਸ ਵੱਧ ਘੱਟ ਨਾ ਆਵੇ, ਬਿਲਕੁਲ ਸਾਰੀ ਇੱਕ ਸਾਰੀ ਬਾਹਰ ਨੂੰ ਆਵੇ, ਕਿਉਂਕਿ ਜੇ ਜ਼ਿਆਦਾ ਕਿਤੇ ਜ਼ਿਆਦਾ ਕਿਤੇ ਥੋੜ੍ਹੀ ਦਿਖੂਗੀ ਤਾਂ ਆਪਣੇ ਸੂਟ ਦੀ ਲੁੱਕ ਖਰਾਬ ਹੋਊਗੀ ਜੀ। ਹੌਲੀ ਹੌਲੀ ਆਪਾਂ ਪਿਆਰ ਦੇ ਨਾਲ ਲੈਸ ਲਗਾਉਣੀ ਹੈ। ਜਿਹੜੀ ਆਪਣੀ ਪ੍ਰੈਸ ਦੇ ਨਾਲ ਕਰੀਜ਼ ਬਣਾਈ ਹੋਈ ਸੀਗੀ, ਉਸ ਦੇ ਉੱਪਰ ਹੀ ਆਪਾਂ ਲੈਸ ਲਗਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਕਰੀਜ਼ ਦੇ ਉੱਪਰ ਲੈਸ ਧਰ ਕੇ ਲੈਸ ਲਗਾ ਲੈਣੀ ਹੈਗੀ। ਬਸ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਗਾ ਵੀ ਲੈਸ ਨਾ ਜ਼ਿਆਦਾ ਬਾਹਰ ਹੋਵੇ ਨਾ ਘੱਟ ਹੋਵੇ, ਬਿਲਕੁਲ ਇੱਕ ਸਾਰ, ਮਤਲਬ ਕਿ ਜਿੰਨੀ ਲੈਸ ਉੱਪਰ ਆਪਾਂ ਪਹਿਲਾਂ ਰੱਖੀ ਹੈਗੀ ਉਨੀ ਸਾਰੀ ਬਾਹਰਲੇ ਪਾਸੇ ਨੂੰ ਦਿਖਣੀ ਚਾਹੀਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਕਮੀਜ਼ ਨੂੰ ਬਿਨਾਂ ਕੱਟ ਕੀਤੇ ਲੈਸ ਲਗਾ ਸਕਦੇ ਹੈਗੇ। ਤੁਹਾਨੂੰ ਆਪਾਂ ਪਿਛਲੀ ਵੀਡੀਓ 'ਚ ਇਹਦੀ ਕਟਿੰਗ ਵਿੱਚ ਦੱਸਿਆ ਸੀਗਾ ਵੀ ਜੇ ਆਪਾਂ ਇਸ ਤਰ੍ਹਾਂ ਲੈਸ ਲਗਾਉਣੀ ਹੋਵੇ ਤਾਂ ਕਮੀਜ਼ ਦਾ ਤੀਰਾ ਕਿੰਨਾ ਜ਼ਿਆਦਾ ਰੱਖਣਾ, ਫਿਟਿੰਗ ਕਿੰਨੀ ਜ਼ਿਆਦਾ ਰੱਖਣੀ ਆ, ਤਾਂ ਕਿ ਲੈਸ ਲਗਾਉਣ ਤੋਂ ਬਾਅਦ ਵੀ ਆਪਣੀ ਫਿਟਿੰਗ ਤੇ ਕਮੀਜ਼ ਪੂਰੀ ਪਰਫੈਕਟ ਆਵੇ। ਹੁਣ ਜੀ ਐਸੇ ਤਰ੍ਹਾਂ ਹੀ ਆਪਾਂ ਇੱਧਰਲੇ ਪਾਸੇ ਲੈਸ ਲਗਾ ਲੈਣੀ ਹੈਗੀ।
ਆ ਦੇਖੋ ਜੀ, ਤੁਹਾਨੂੰ ਦਿਖ ਰਹੀ ਹੈਗੀ ਆਪਣੀ ਪ੍ਰੈਸ ਦੇ ਨਾਲ ਨੀਚੇ ਕਰੀਜ਼ ਬਣਾਈ ਹੋਈ ਹੈਗੀ। ਬਿਲਕੁਲ ਆਪਾਂ ਕਰੀਜ਼ ਦੀ ਹੈਲਪ ਦੇ ਨਾਲ ਹੀ ਲੈਸ ਲਗਾਉਣੀ ਹੈਗੀ ਤਾਂ ਕਿ ਆਪਣੀ ਲੈਸ ਵਿੰਗੀ ਟੇਢੀ ਨਾ ਹੋਵੇ। ਆ ਦੇਖੋ ਜੀ, ਆਪਣੀ ਲੈਸ ਲੱਗ ਗਈ। ਲੈਸ ਦੋਵੇਂ ਪਾਸੇ ਲੱਗ ਚੁੱਕੀ ਹੈਗੀ ਆਪਣੀ, ਬਿਲਕੁਲ ਸਹੀ ਲੱਗੀ ਹੈਗੀ ਲੈਸ। ਹੁਣ ਆਪਾਂ ਨੈਕ ਰੈਡੀ ਕਰਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਾਂ ਇਸ ਤਰ੍ਹਾਂ ਦੇ ਦੋ ਸੂਟ ਰੈਡੀ ਕੀਤੇ ਨੇ। ਇੱਕ ਨੈਕ ਆਪਾਂ ਅੰਦਰਲੇ ਪਾਸੇ ਨੂੰ ਤਰਪਾਈ ਕਰਕੇ ਤਿਆਰ ਕਰਨਾਗਾ, ਇੱਕ ਨੈਕ ਰੈਡੀ ਕਰਨਾ ਆਪਾਂ ਜਿੱਦਾਂ ਨਾਰਮਲ ਲੈਸ, ਮਤਲਬ ਕਿ ਨਾਰਮਲ ਗਲਾ ਅਟੈਚ ਕਰਦੇ ਆਂਗੇ ਸਿੱਧੇ ਪਾਸੇ ਧਰ ਕੇ ਉੱਦਾਂ। ਇਹ ਵਾਲੇ ਇਹ ਵਾਲੇ ਮਤਲਬ ਕਿ ਜਿਹੜਾ ਆਹ ਵਾਲਾ ਕਮੀਜ਼ ਆਪਾਂ ਰੈਡੀ ਕੀਤਾ, ਇਹਦਾ ਜਦੋਂ ਆਪਾਂ ਹੁਣ ਇਹਦੇ ਤੇ ਸਿਲਾਈ ਲਗਾਵਾਂਗੇ, ਇਹ ਆਪਾਂ ਉਲਟੇ ਪਾਸੇ ਧਰ ਕੇ ਗਲਾ ਕੀਤਾ ਗਾ, ਇਹ ਸਿੱਧੇ ਪਾਸੇ ਨੂੰ ਆ ਜਾਊਗਾ। ਤੇ ਦੂਸਰਾ ਨੈਕ ਆਪਾਂ ਨਾਰਮਲ ਰੈਡੀ ਕਰਨਾ, ਉਹ ਅੰਦਰ ਨੂੰ ਫੋਲਡ ਹੋ ਜਾਊਗਾ, ਸਿੱਧੇ ਪਾਸੇ ਧਰ ਕੇ ਉਹਦੇ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਜੀ ਹੌਲੀ ਹੌਲੀ ਆਪਾਂ ਨੈਕ ਨੂੰ ਕਮੀਜ਼ ਦੇ ਨਾਲ ਅਟੈਚ ਕਰ ਲੈਣਾ ਗਾ। ਤੁਸੀਂ ਚਾਹੋ ਤਾਂ ਪਿੰਨ ਦੇ ਪਿੰਨ ਦੀ ਹੈਲਪ ਵੀ ਲੈ ਸਕਦੇ ਹੋ ਵੀ ਇੱਥੇ ਪਿੰਨ ਲਗਾ ਲਓ ਵੀ ਤੁਹਾਡਾ ਨੈਕ ਹਿੱਲੇ ਨਾ। ਦੋ ਪਿੰਨ ਸਾਈਡਸ ਤੇ ਲਗਾ ਲਓ, ਇੱਕ ਪਿੰਨ ਨੀਚੇ ਲਗਾ ਲਓ, ਫਿਰ ਜਿਹੜਾ ਨੈਕ ਆ ਉਹ ਬਿਲਕੁਲ ਵੀ ਹਿੱਲਦਾ ਨਹੀਂ ਹੈਗਾ, ਉਹ ਕਮੀਜ਼ ਦੇ ਨਾਲ ਅਟੈਚ ਰਹਿੰਦਾ ਹੈਗਾ। ਤਾਂ ਸਿਲਾਈ ਬਹੁਤ ਹੀ ਸੌਖੀ ਲੱਗ ਜਾਂਦੀ ਹੈਗੀ। ਆ ਨੀਚੇ ਜੀ ਗੁਲਾਈ ਬਹੁਤ ਹੀ ਹੌਲੀ ਹੌਲੀ ਦੇਣੀ ਹੈਗੀ ਤਾਂ ਕਿ ਨੀਚੇ ਵਾਲੀ ਗੁਲਾਈ 'ਚ ਆਪਣੀ 'ਚ ਕੋਈ ਵੀ ਵਾਧ ਘਾਟ ਨਾ ਰਹੇ, ਕਿਉਂਕਿ ਜੇ ਸੂਟ ਦਾ ਨੈਕ ਥੋੜ੍ਹਾ ਜਿਹਾ ਵੀ ਵਿੰਗਾ ਟੇਢਾ ਹੋ ਜੇ, ਸੂਟ ਦੀ ਸਾਰੀ ਲੁੱਕ ਖਰਾਬ ਹੋ ਜਾਂਦੀ ਹੈ ਜੀ। ਆ ਲਓ ਜੀ, ਆਪਣੇ ਨੈਕ ਹੋ ਗਿਆ ਕਮੀਜ਼ ਦੇ ਨਾਲ ਅਟੈਚ। ਹੁਣ ਆਪਾਂ ਇਸ ਦੀ ਕਰ ਲੈਣੀ ਹੈਗੀ ਐਕਸਟਰਾ ਧਾਗਾ ਕਟਿੰਗ ਕਰਨ ਤੋਂ ਬਾਅਦ ਕਟਿੰਗ, ਜਿਹੜਾ ਸੈਂਟਰ 'ਚ ਐਕਸਟਰਾ ਕੱਪੜਾ ਉਸ ਦੀ ਵੀ ਕਰ ਲੈਣੀ ਹੈ ਕਟਿੰਗ।
ਹਾਂਜੀ ਜੀ, ਇਸ ਤਰ੍ਹਾਂ ਕਰ ਲੈਣੀ ਆ ਆਪਾਂ ਕਟਿੰਗ, ਸੈਂਟਰ 'ਚੋਂ ਵੀ ਤੇ ਨੀਚਿਓਂ ਵੀ। ਕਟਿੰਗ ਕਰਨ ਤੋਂ ਬਾਅਦ ਜਿਹੜਾ ਆਪਾਂ ਉੱਪਰਲਾ ਮਸ਼ੀਨ ਦਾ ਜਿਹਦੇ ਵਿੱਚ ਆਪਾਂ ਰੀਲ ਪਾਉਣੇ ਹੁੰਦੇ ਆ, ਇਹਦੀ ਹੈਲਪ ਦੇ ਨਾਲ ਜਾਂ ਕਿਸੇ ਹੋਰ ਤਿੱਖੀ ਚੀਜ਼ ਦੇ ਨਾਲ ਆਪਾਂ ਨੈਕ ਨੂੰ ਸਿੱਧਾ ਕਰ ਲੈਣਾ ਗਾ। ਇਹ ਜਿਹੜੇ ਮਤਲਬ ਕਿ ਵਲ ਵਗੈਰਾ ਨੇ, ਨਿਕਲਣਗੇ ਪ੍ਰੈਸ ਦੀ ਹੈਲਪ ਦੇ ਨਾਲ। ਇਸ ਤੋਂ ਬਾਅਦ ਗਲੇ ਨੂੰ ਸਿੱਧਾ ਕਰਨ ਤੋਂ ਬਾਅਦ ਇਸ ਉੱਪਰ ਪ੍ਰੈਸ ਜ਼ਰੂਰ ਕਰ ਲੈਣੀ ਹੈ ਜੀ। ਹੁਣ ਆਪਾਂ ਜੀ ਪਲੇਟਸ ਪਾਵਾਂਗੇ। ਦੇਖੋ, ਆਪਾਂ ਲੈਸ ਇਸ ਤਰੀਕੇ ਦੇ ਨਾਲ ਲਾਈ ਹੈਗੀ ਵੀ ਲੈਸ ਜਿੱਥੇ ਲਗਾਉਣੀ ਆ ਪਲੇਟਸ ਦੇ ਵਿੱਚ ਨਾ ਆਵੇ, ਆਪਣੀ ਪਲੇਟਸ ਤੇ ਕੋਈ ਅਸਰ ਨਾ ਪਵੇ ਵੀ ਲੈਸ ਲਗਾਈ ਹੈਗੀ ਵੀ ਜਾਂ ਜਾਂ ਤਾਂ ਲੈਸ ਵਿੰਗੀ ਟੇਢੀ ਹੋਵੇ ਜਾਂ ਪਲੇਟਸ ਵਿੰਗੀਆਂ ਟੇਢੀਆਂ ਹੋਣ। ਲੈਸ ਦੇ ਜਦੋਂ ਆਪਾਂ ਮਾਰਕਿੰਗ ਕਰਨੀ ਆ ਤਾਂ ਇਸ ਤਰੀਕੇ ਦੇ ਨਾਲ ਹੀ ਰੱਖਣੀ ਕਰਨੀ ਹੈਗੀ ਵੀ ਕੋਈ ਵੀ ਆਪਣੀ ਪਲੇਟ ਵਿੰਗੀ ਟੇਢੀ ਨਾ ਹੋਵੇ, ਸਾਈਡ ਵਾਲੀਆਂ ਪਲੇਟਸ ਵੀ ਸਹੀ ਪੈ ਜਾਣ ਤੇ ਜਿਹੜੀਆਂ ਫਰੰਟ ਵਾਲੀਆਂ ਪਲੇਟਸ ਨੇ ਇਹ ਵੀ ਸਹੀ ਪੈ ਜਾਣ। ਜਦੋਂ ਆਪਾਂ ਪਲੇਟਸ ਪਾਉਣੀਆਂ ਨੇ ਜੀ, ਜਿੱਥੋਂ ਸ਼ੁਰੂ ਕਰਦੇ ਹੁੰਨੇ ਉੱਥੋਂ ਤਾਂ ਬਿਲਕੁਲ ਹੀ ਨਾਲ ਨਾਲ ਸਿਲਾਈ ਉਹ ਕਰਨੀ ਆ ਤਾਂ ਕਿ ਜਦੋਂ ਆਪਾਂ ਸਿੱਧਾ ਕਰੀਏ ਬੁਲਬੁਲਾ ਜਿਹਾ ਨਾ ਬਣੇ। ਤੇ ਜਦੋਂ ਆਪਾਂ ਪਲੇਟਸ ਸੈਂਟਰ 'ਚ ਲੈ ਕੇ ਆਉਣੀਆਂ ਨੇ ਤਾਂ ਉਹ ਡੂੰਘੀਆਂ ਪਾਉਣੀਆਂ ਨੇ। ਜੇ ਆਪਣੀਆਂ ਪਲੇਟਸ ਡੂੰਘੀਆਂ ਪਾਈਆਂ ਹੋਣਗੀਆਂ ਤਾਂ ਆਪਣੀ ਫਿਟਿੰਗ ਵੀ ਸਹੀ ਬਣੂਗੀ ਤੇ ਜਿਹੜਾ ਆਪਣਾ ਨੈਕ ਅੱਗੇ ਵਾਲਾ ਪਿੱਛੇ ਨੂੰ ਜਾਂਦਾ ਹੁੰਦਾ ਉਹ ਵੀ ਨਹੀਂ ਜਾਊਗਾ, ਕਿਉਂਕਿ ਜਦੋਂ ਫਿਟਿੰਗ ਸਹੀ ਹੋਊਗੀ, ਕਮੀਜ਼ ਸਹੀ ਰਹੂਗਾ, ਤਾਂ ਕਦੇ ਵੀ ਜਿਹੜਾ ਅੱਗੇ ਵਾਲਾ ਨੈਕ ਆ ਉਹ ਪਿੱਛੇ ਨੂੰ ਨਹੀਂ ਜਾਊਗਾ। ਤੇ ਇੱਥੋਂ ਸਿਲਾਈ ਜ਼ਰੂਰ ਡਬਲ ਕਰਨੀ ਆ, ਨਹੀਂ ਪਲੇਟਸ ਜਦੋਂ ਦੋ ਤਿੰਨ ਵਾਰੀ ਪਾਉਣ ਤੋਂ ਬਾਅਦ ਜਿਹੜੀਆਂ ਪਲੇਟਸ ਹੁੰਦੀਆਂ ਨੇ ਉੱਪਰੋਂ ਉਧੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਆਹ ਦੇਖੋ ਜੀ, ਆਪਣੀਆਂ ਪਲੇਟਸ ਪੈ ਗਈ ਇੱਕ। ਐਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਪਲੇਟਸ ਪਾ ਲੈਣੀਆਂ ਨੇ। ਆਹ ਦੇਖੋ, ਜਿੱਥੋਂ ਡੂੰਘਾਈ ਦਿੱਤੀ ਹੈ, ਇੱਥੋਂ ਡੂੰਘਾਈ ਆਪਾਂ ਦਿੱਤੀ ਨਹੀਂ ਹੈਗੀ, ਉੱਪਰੋਂ ਵੀ ਨਹੀਂ ਦਿੱਤੀ, ਸੈਂਟਰ 'ਚੋਂ ਡੂੰਘਾਈ ਦਿੱਤੀ ਹੈਗੀ। ਐਸੇ ਤਰ੍ਹਾਂ ਹੀ ਆਪਾਂ ਇੱਧਰਲੇ ਪਾਸੇ ਪਲੇਟਸ ਪਾ ਲੈਣੀਆਂ ਨੇ। ਹੁਣ ਆਪਾਂ ਪਾ ਦੋਵੇਂ ਪਲੇਟਸ ਪੈ ਗਈਆਂ ਜੀ। ਹੁਣ ਦੇਖੋ, ਆਪਣੀ ਸਾਈਡ ਵਾਲੀਆਂ ਪਲੇਟਸ ਵੀ ਆਪਣੀ ਲੈਸ ਦੇ ਵਿੱਚ ਨਹੀਂ ਆ ਰਹੀਆਂ। ਜਦੋਂ ਆਪਾਂ ਲੈਸ ਦੀ ਮਾਰਕਿੰਗ ਕਰਨੀ ਆ ਤਾਂ ਆਪਾਂ ਇਹ ਜ਼ਰੂਰ ਦੇਖ ਕੇ ਕਰਨੀ ਆ ਵੀ ਆਪਣੀਆਂ ਪਲੇਟਸ ਵਿੱਚ ਨਾ ਆਉਣ, ਕਿਉਂਕਿ ਪਲੇਟਸ ਦੇ ਨਾਲ ਹੀ ਫਿਟਿੰਗ ਵਧੀਆ ਬਣਦੀ ਹੈਗੀ। ਜੇ ਲੈਸ ਦੇ ਵਿੱਚ ਆਉਣਗੀਆਂ ਤਾਂ ਲੈਸ ਵੀ ਸਾਈਡ ਵਾਲੀਆਂ ਪਲੇਟਸ ਦੇ ਨਾਲ ਵਿੰਗੀ ਟੇਢੀ ਹੋਊਗੀ ਤੇ ਪਲੇਟਸ ਵੀ ਨਹੀਂ ਸਹੀ ਪੈਣੀਆਂ। ਇਸ ਤਰ੍ਹਾਂ ਜੀ ਕੱਪੜੇ ਦੀ ਕਟਿੰਗ ਕਰਕੇ ਆਪਾਂ ਕੱਪੜਾ ਜ਼ਰੂਰ ਲਗਾਉਣਾ ਪਲੇਟਸ ਤੇ, ਕਿਉਂਕਿ ਜਿਹੜੇ ਕੱਪੜਾ ਸੂਟ ਲਾਈਨਿੰਗ ਵਾਲਾ ਨਹੀਂ ਹੁੰਦਾ ਤਾਂ ਉਹਦੇ ਉੱਤੇ ਆਪਾਂ ਨੂੰ ਕੱਪੜਾ ਜ਼ਰੂਰ ਲਗਾਉਣਾ ਚਾਹੀਦਾ ਗਾ। ਦੇਖੋ ਜੀ, ਬਿਲਕੁਲ ਵੀ ਬੁਲਬੁਲਾ ਨਹੀਂ ਬਣਿਆ, ਕੋਈ ਆਪਣੀ ਲੈਸ ਵਿੰਗੀ ਟੇਢੀ ਨਹੀਂ ਹੋਈ। ਹੁਣ ਆਪਾਂ ਜੀ ਬੈਕ ਨੈਕ ਰੈਡੀ ਕਰਨਾ ਗਾ। ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਰੇਵਲੀਰ ਕਟਿੰਗ ਕਰ ਲੈਣੀ ਹੈਗੀ।
ਇੱਥੋਂ ਆਪਾਂ ਬਿਲਕੁਲ ਸਿੱਧੀ ਕੱਟ ਕਰ ਲੈਣੀ ਆ, ਜਿਹੜਾ ਐਕਸਟਰਾ ਕੱਪੜਾ ਉਹਦੀ ਕਟਿੰਗ ਕਰ ਦੇਣੀ ਹੈਗੀ। ਇਸ ਤਰ੍ਹਾਂ ਜੀ। ਹੁਣ ਆਪਾਂ ਇਸ ਦੇ ਉੱਪਰ ਸਿਲਾਈ ਲਗਾਵਾਂਗੇ। ਜਦੋਂ ਆਪਾਂ ਬੈਕ ਵਾਲਾ ਨੈਕ ਰੈਡੀ ਕਰਨਾ ਨਾ, ਜਿਹੜੀ ਆਪਣੀ ਰੇਵ ਲੀਰ ਆ, ਇਹਨੂੰ ਆਪਾਂ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ। ਜਿੰਨੀ ਇਹ ਢਿੱਲੀ ਹੋਊਗੀ, ਓਨੀ ਪਿਛਲੇ ਗਲੇ ਵਿੱਚ ਸਫਾਈ ਆਊਗੀ। ਜਿਹੜਾ ਨੀਚੇ ਵਾਲਾ ਕੱਪੜਾ, ਉਸ ਨੂੰ ਤੁਸੀਂ ਹਲਕੇ ਜਿਹੇ ਹੱਥਾਂ ਨਾਲ ਖਿੱਚ ਖਿੱਚ ਕੇ ਰੇਵ ਲੀਰ ਲਗਾਉਣੀ ਹੈਗੀ, ਕਿਉਂਕਿ ਜਿੰਨੀ ਰੇਵ ਲੀਰ ਢਿੱਲੀ ਹੋਊਗੀ, ਓਨੀ ਬਹੁਤ ਹੀ ਸਫਾਈ ਦੇ ਨਾਲ ਉਨੀ ਸਫਾਈ ਦੇ ਨਾਲ ਗਲਾ ਤਿਆਰ ਹੋਊਗਾ। ਦੇਖੋ ਜੀ, ਮੈਂ ਨੀਚੇ ਵਾਲਾ ਕੱਪੜਾ ਖਿੱਚ ਰਹੀ ਹਾਂ ਹਲਕੇ ਜਿਹੇ ਹੱਥਾਂ ਦੇ ਨਾਲ ਤੇ ਉੱਪਰਲੀ ਜਿਹੜੀ ਰੇਵ ਲੀਰ ਆ, ਉਹ ਢਿੱਲੀ ਛੱਡ ਕੇ ਲਾਉਣੀ ਹੈਗੀ, ਉਹ ਬਿਲਕੁਲ ਵੀ ਖਿੱਚਣੀ ਨਹੀਂ ਹੈਗੀ। ਰੇਵ ਲੀਰ ਹਮੇਸ਼ਾ ਜ਼ਿਆਦਾ ਕੱਟਣੀ ਚਾਹੀਦੀ ਹੈ, ਕਿਉਂਕਿ ਆਪਾਂ ਨੀਚੇ ਵਾਲੇ ਕੱਪੜੇ ਨੂੰ ਖਿੱਚ ਕੇ ਲਗਾਉਣੇ ਹੁੰਦੇ ਆਂਗੇ, ਤਾਂ ਕਰਕੇ ਰੇਵਲੀ ਮਤਲਬ ਕਿ ਜਿੰਨਾ ਨੈਕ ਹੁੰਦਾ ਉਸ ਤੋਂ ਜ਼ਿਆਦਾ ਲੱਗਦੀ ਹੈਗਾ ਕੱਪੜਾ, ਜਿਹੜੀ ਆਪਾਂ ਰੇਵ ਲੀਰ ਕਟਿੰਗ ਕਰਦੇ ਆਂਗੇ। ਇਸ ਤਰ੍ਹਾਂ ਦੇਖੋ ਜੀ, ਆਪਣੀ ਰੇਵ ਲੀਰ ਲੱਗ ਗਈ। ਹੁਣ ਆਪਾਂ ਇਸ ਦੇ ਉੱਪਰ ਇੱਕ ਟੌਪ ਸਟਿਚ ਲਗਾ ਲੈਣੀ ਹੈਗੀ। ਇਸ ਦੇ ਨਾਲ ਕੀ ਹੋਊ, ਗਲੇ ਦੀ ਮਜ਼ਬੂਤੀ ਵੀ ਹੋ ਜੂਗੀ ਤੇ ਜਦੋਂ ਆਪਾਂ ਇਸ ਨੂੰ ਅੰਦਰ ਨੂੰ ਫੋਲਡ ਕਰਾਂਗੇ ਤਾਂ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਜਾਊਗਾ। ਇਸ ਤਰ੍ਹਾਂ ਜੀ ਹੌਲੀ ਹੌਲੀ ਆਪਾਂ ਟੌਪ ਸਟਿਚ ਲਗਾ ਲੈਣੀ ਹੈਗੀ। ਇਹ ਆਪਾਂ ਨੂੰ ਜ਼ਰੂਰ ਲਗਾਉਣੀ ਚਾਹੀਦੀ ਹੈ, ਇਹਦੇ ਨਾਲ ਨੈਕ ਤੇ ਡਬਲ ਸਿਲਾਈ ਵੀ ਹੋ ਜਾਂਦੀ ਹੈਗੀ ਤੇ ਜਦੋਂ ਆਪਾਂ ਤਰਪਾਈ ਕਰਦੇ ਹਾਂ ਨਾ, ਅੰਦਰ ਨੂੰ ਫੋਲਡ ਕਰਦੇ ਹਾਂ, ਤਾਂ ਉਹ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਜਾਂਦਾ। ਆ ਦੇਖੋ ਜੀ, ਜਿਹੜਾ ਨੀਚੇ ਵਾਲਾ ਕੱਪੜਾ, ਇਹਦੀ ਆਪਾਂ ਇਹ 'ਤੇ ਛੋਟੇ ਛੋਟੇ ਕੱਟ ਲਗਾ ਲੈਣੇ ਆ। ਇੱਦਾਂ ਇਸ ਨੂੰ ਅਲੱਗ ਕਰਕੇ ਰੇਵ ਲੀਰ ਨਾਲੋਂ ਛੋਟੇ ਛੋਟੇ ਕੱਟ ਲਗਾ ਲੈਣੇ ਆ ਤੇ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਕੇ ਇਸ ਦੇ ਉੱਪਰ ਜੀ ਤਰਪਾਈ ਹੋ ਜੂਗੀ। ਹੁਣ ਜੀ ਆਪਾਂ ਬੈਕ ਨੈਕ ਵਾਲੀਆਂ ਪਲੇਟਸ ਪਾ ਲੈਣੀਆਂ ਨੇ, ਬੈਕ ਪੱਲੇ ਵਾਲੀਆਂ। ਇਸ ਤਰ੍ਹਾਂ ਇਹ ਵੀ ਜਿਵੇਂ ਆਪਾਂ ਅੱਗੇ ਵਾਲੀਆਂ ਪਾਈਆਂ ਸੀਗੀਆਂ, ਕੱਪੜਾ ਰੱਖ ਕੇ, ਜਿਹੜੀ ਆਪਣੀ ਪੱਟੀ ਕੱਟੀ ਹੋਈ ਆ ਉਹ ਰੱਖ ਕੇ ਇੱਥੋਂ ਸ਼ੁਰੂ ਕਰਨਾ ਜੀ ਬਿਲਕੁਲ ਨਾਲ। ਇੱਥੋਂ ਬਿਲਕੁਲ ਵੀ ਕੱਪੜਾ ਆਪਾਂ ਵਿੱਚ ਨਹੀਂ ਦੇਣਾ ਹੁੰਦਾ। ਆ ਦੇਖੋ ਜੀ, ਆਪਣਾ ਨੈਕ ਵੀ ਰੈਡੀ ਹੋ ਗਿਆ, ਆਪਣੀਆਂ ਪਲੇਟਸ ਵੀ ਪੈ ਗਈਆਂ। ਹੁਣ ਆਪਾਂ ਇਹ ਕਮੀਜ਼ ਦੇ ਪਿਛਲੇ ਪਾਸੇ ਵੀ ਲੈਸ ਲਗਾਈ ਹੈ ਜੀ। ਵੈਸੇ ਤੁਸੀਂ ਚਾਹੋ ਨਹੀਂ ਲਗਾਉਣੀ ਤਾਂ ਪਿਛਲੇ ਪਾਸੇ ਨਾ ਲਗਾਓ, ਇਹ ਤੁਹਾਡੀ ਉਹ ਆ। ਜੇ ਤੁਸੀਂ ਪਿਛਲੇ ਪਾਸੇ ਲੈਸ ਨਹੀਂ ਲਗਾਉਣੀ ਤਾਂ ਤੁਹਾਨੂੰ ਫਰੰਟ ਵਾਲੇ ਪੱਲੇ ਦੀ ਜਿਹੜੀ ਕਟਿੰਗ ਆ ਗਈ ਉਹ ਅਲੱਗ ਕਰਨੀ ਪਊਗੀ, ਤਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਅਲੱਗ ਕਰ ਲਓ। ਤੁਸੀਂ ਵੀਡੀਓ ਵਿੱਚ ਦੇਖਿਓ ਜਿਹੜੀ ਮੈਂ ਪਹਿਲਾਂ ਪਾਈ ਆ, ਮੈਂ ਇਕੱਠੀ ਕਟਿੰਗ ਕੀਤੀ ਸੀ ਕਿਉਂਕਿ ਮੈਂ ਪਿਛਲੇ ਪਾਸੇ ਵੀ ਲੈਸ ਲਗਾਉਣੀ ਸੀ। ਜੇ ਤੁਸੀਂ ਲੈਸ ਨਹੀਂ ਲਗਾਉਣੀ ਤਾਂ ਤੁਸੀਂ ਅੱਗੇ ਵਾਲੇ ਪੱਲੇ ਦੀ ਕਟਿੰਗ ਅਲੱਗ ਕਰ ਲਓ ਤੇ ਪਿਛਲੇ ਪੱਲੇ ਦੀ ਕਟਿੰਗ ਅਲੱਗ ਕਰ ਲਓ। ਹੁਣ ਜੀ ਆਪਾਂ ਜਿਹੜੇ ਆਪਣੇ ਤੀਰੇ ਵਾਲੇ ਹੁੰਦੇ ਨੇ, ਮਤਲਬ ਕਿ ਦੋਵੇਂ ਪੱਲੇ, ਇਹ ਆਪਸ 'ਚ ਇਸ ਤਰ੍ਹਾਂ ਮੋਢੇ ਉੱਪਰ ਸਿਲਾਈ ਲਗਾ ਕਰ ਜੋੜ ਲੈਣੇ ਨੇ।
ਦੋਵੇਂ ਪਾਸੇ ਆਪਾਂ ਸਿਲਾਈ ਲਗਾ ਲਈ। ਹੁਣ ਆਪਾਂ ਜੀ ਸਾਈਡ ਵਾਲੀ ਸਿਲਾਈ ਲਗਾਵਾਂਗੇ। ਇਹ ਸਿਲਾਈ ਆਪਾਂ ਨੂੰ ਜ਼ਰੂਰ ਡਬਲ ਲਾਉਣੀ ਚਾਹੀਦੀ ਹੈਗੀ। ਆ ਦੇਖੋ ਜੀ, ਆਪਣੇ ਪਹਿਲਾਂ ਕੱਟ ਵੀ ਲਗਾਇਆ ਹੋਇਆ ਸੀ ਤੇ ਮਾਰਕ ਵੀ ਕੀਤਾ ਹੋਇਆ ਸੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਕਮੀਜ਼ ਦੇ ਤਰਪਾਈ ਕਰ ਲਈ ਆਪਾਂ ਕਮੀਜ਼ ਤੇ, ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਮੀਜ਼ ਦੇ ਜਿਹੜੇ ਚਾਕ ਹੁੰਦੇ ਨੇ ਉਹਨਾਂ ਨੂੰ ਆਈ ਲੌਕ ਕਿੱਦਾਂ ਕਰਨਾ। ਇਸ ਤਰ੍ਹਾਂ ਸੂਈ 'ਚ ਜੀ ਆਪਾਂ ਡਬਲ ਧਾਗਾ ਪਾਇਆ ਸੀ। ਡਬਲ ਧਾਗਾ ਪਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਦੋ ਤਿੰਨ ਤੋਪੇ ਭਰ ਲੈਣੇ ਨੇ। ਦੋ ਤਿੰਨ ਤੋਪੇ ਭਰਨ ਤੋਂ ਬਾਅਦ ਆ ਦੇਖੋ ਜੀ, ਆਪਾਂ ਤਿੰਨ ਚਾਰ ਤੋਪੇ ਭਰ ਲਏ। ਹੁਣ ਆਪਾਂ ਹੋਰ ਤੋਪਾ ਨਹੀਂ ਭਰਨਾ ਹੈਗਾ। ਹੁਣ ਆਪਾਂ ਇਸ ਤੇ ਮਤਲਬ ਕਿ ਆਈ ਲੌਕ ਬਣਾਵਾਂਗੇ। ਇਸ ਤਰ੍ਹਾਂ ਜੀ ਸੂਈ ਧਾਗੇ ਦੇ ਵਿੱਚ ਦੀ ਕੱਢ ਲੈਣੀ ਹੈਗੀ। ਇੱਕ ਪਾਸੇ ਨੂੰ ਹੀ ਧਾਗਾ ਰੱਖਣਾਗਾ, ਜਿੱਧਰ ਨੂੰ ਆਪਾਂ ਪਹਿਲੀ ਵਾਰੀ ਰੱਖ ਲਿਆ ਉੱਧਰ ਨੂੰ ਰੱਖ ਕੇ ਹੀ ਇੱਦਾਂ ਆਈ ਲੌਕ ਬਣਾਉਣਾਗਾ ਆਪਾਂ। ਹਰੇਕ ਵਾਰੀ ਜੀ ਆਪਾਂ ਮਤਲਬ ਕਿ ਉਹਦੇ ਵਿੱਚ ਦੀ ਧਾਗਾ ਕੱਢੀ ਜਾਣਾਗਾ। ਆ ਦੇਖੋ ਜੀ, ਹੁਣ ਆਪਾਂ ਪਿਛਲੇ ਪਾਸੇ ਲਿਜਾ ਕੇ ਧਾਗਾ ਗੰਢ ਦੇ ਦੇਣੀ ਹੈਗੀ। ਹੁਣ ਆਪਣੇ ਜੀ ਆਈ ਲੌਕ ਬਣ ਕੇ ਤਿਆਰ ਹੋ ਗਿਆ। ਇਸ ਦੇ ਨਾਲ ਕੀ ਹੁੰਦਾ, ਜਿਹੜੇ ਆਪਣੇ ਚਾਕ ਨੇ ਉਹ ਇੱਥੋਂ ਫਟਦੇ ਨਹੀਂ ਹੈਗੇ, ਉੱਧੜਦੇ ਨਹੀਂ ਹੈਗੇ। ਆਪਣਾ ਸੂਟ ਬਣ ਕੇ ਹੋ ਚੁੱਕਿਆ ਜੀ ਤਿਆਰ, ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਆਪਣੀ ਸੂਟ ਦੀ ਲੁੱਕ। ਤੁਹਾਨੂੰ ਕਿੱਦਾਂ ਦਾ ਲੱਗਿਆ ਸੂਟ ਪਲੀਜ਼ ਕਮੈਂਟ ਕਰਕੇ ਦੇਖ ਦੱਸਿਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।